ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦੀ ਹਾਂ ਕਿ ਜਿਹੜੀ ਔਰਤ ਦਿਵਸ ਹੈ, ਇਹ ਸਰਕਾਰਾਂ ਤੱਕ ਗੱਲ ਪਹੁੰਚਾਓ ਕਿ ਔਰਤ ਨੂੰ ਕਿੱਧਰੋਂ ਆਜ਼ਾਦੀ ਮਿਲੀ ਹੈ।
ਅੰਦਰੇ ਅੰਦਰੇ ਵਗਦੇ ਨੇ ਬੁੱਢੇ ਬਾਬਲ ਦੇ ਅਸਰੂ ਮਾਏ। ਕਾਵਾ ਕਾਵਾ ਆਵਾਂ ਬੇਟੇ ਹੁੰਦੇ ਮਾਵਾਂ, ਹੁਣ ਮੈਂ ਪੁੱਤਾਂ ਵਾਲੀ ਹੋ ਗਈ ਐ, ਆਪਦੇ ਘਰੇ ਸੌਖੀ ਆ ਮੈਂ।
ਦਾ ਗੀਤ ਬਹੁਤ ਵਧੀਆ ਢੰਗ ਨਾਲ ਰੱਖਿਆ। ਇੱਕ ਤਾਂ ਸਾਡੀਆਂ ਮਾਵਾਂ ਭੈਣਾਂ ਨੂੰ ਬੇਨਤੀ ਆ ਵੀ ਜਿੰਨੇ ਜ਼ਿਲ੍ਹਿਆਂ ਦੀਆਂ ਆਗੂ ਔਰਤਾਂ।
ਕਾਵਾ ਕਾਵਾ ਆਵਾਂ ਬੇਟੇ ਹੁੰਦੇ ਮਾਵਾਂ, ਹੁਣ ਨੀ ਮੈਂ ਮੁੜ ਕੇ ਆਉਣਾ ਵਾ। ਆਪਦੇ ਸਹੁਰੀ ਸੌਖੀ ਆ ਮੈਂ, ਪੁੱਤਾਂ ਵਾਲੀ ਹੋ ਗਈ ਐ, ਆਪਦੇ ਘਰੇ ਸੌਖੀ ਆ ਮੈਂ ਪੁੱਤਾਂ।
ਭੈਣਾਂ ਲੜੋ ਭਰਾਵਾਂ ਸੰਗ। ਸਾਰੇ ਸਾਡੀਆਂ ਭੈਣਾਂ ਨੂੰ ਬੇਨਤੀ ਆ ਵੀ ਭੈਣਾਂ ਲੜੋ ਭਰਾਵਾਂ ਸੰਗ।
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਸਪਸ਼ਟ ਕਰਦਾ, ਜਿੱਦਾਂ ਅਸੀਂ ਲਗਾਤਾਰ ਹੀ ਪੁਤਲੇ ਫੂਕੇ ਨੇ, ਮੁਜ਼ਾਹਰੇ ਕੀਤੇ ਨੇ, ਰੈਲੀਆਂ ਕੀਤੀਆਂ ਨੇ, ਹਰ ਤਰਫੋਂ ਵੀ ਜਾਣੀ ਅਸੀਂ ਆਪਣਾ ਸੰਘਰਸ਼ ਵਿੱਢੀ ਬੈਠੇ ਹਾਂ। ਗੱਲ ਕਰਦੇ ਹਾਂ ਸਰਕਾਰਾਂ ਦੀ। ਅੱਜ ਜਾਣੀ ਔਰਤ ਦਿਵਸ ਹੈ। ਔਰਤ ਦਿਵਸ ਦੇਖੋ, ਲੋਕ ਕਹਿ ਦਿੰਦੇ ਨੇ ਕਿ ਜਿਹੜਾ ਲੋਕਤੰਤਰ ਹੈ, ਅੱਜ ਔਰਤ ਦਿਵਸ ਨਹੀਂ, ਇਹ ਜਿਹੜਾ ਲੋਕਤੰਤਰ ਦਾ ਘਾਣ ਹੋ ਰਿਹਾ ਹੈ ਹੁਣ ਸਾਡੇ ਇੱਥੇ ਭਾਰਤ, ਪੂਰੇ ਭਾਰਤ ਦੇ ਵਿੱਚ। ਹੁਣ ਔਰਤਾਂ ਦਾ ਜੇ ਅੱਜ ਦੀ ਗੱਲ ਮੰਨੀਏ, ਅੱਜ ਦੀ ਸਥਿਤੀ ਔਰਤ ਦੀ ਇਹ ਵੇ ਕਿ ਔਰਤ ਨੂੰ ਚੁੱਲ੍ਹਾ ਚਲਾਉਣਾ ਬਹੁਤ ਔਖਾ ਭਰਾਵਾ ਹੋ ਰਿਹਾ ਹੈ, ਕਿਉਂਕਿ ਇੰਨੇ ਨੇ ਮਹਿੰਗਾਈ ਕਰਤੀ ਸਰਕਾਰ ਨੇ, ਹਰ ਚੀਜ਼ ਤੇ ਟੈਕਸ ਲਾਤੇ ਨੇ, ਹਰ ਚੀਜ਼ ਦੁੱਗਣੀ ਤਿੱਗਣੀ ਮਹਿੰਗੀ ਕਰਤੀ ਹੈ। ਜਾਣੀ ਔਰਤ ਨੂੰ ਚੁੱਲ੍ਹਾ ਚਲਾਉਣਾ ਇੰਨਾ ਕੁ ਔਖਾ ਹੋ ਗਿਆ ਹੈ, ਲੂਣ ਤੱਕ ਔਰਤ ਨੂੰ ਫਿਕਰ ਹੁੰਦਾ ਵੀ ਸ਼ਾਮ ਨੂੰ ਮੈਂ ਚੁੱਲ੍ਹਾ ਤਾਣਾ ਹੈ, ਇਹ ਨਹੀਂ ਪਤਾ ਮੇਰੇ ਘਰੇ ਲੂਣ ਤੇਲ ਹੈਗਾ ਹੈ ਕਿ ਨਹੀਂ।
ਅੱਜ ਅਸੀਂ ਮਹਿਲਾ ਦਿਵਸ ਦੇ ਵਾਸਤੇ ਇਕੱਠੇ ਹੋਏ ਹੈਗੇ। ਮਹਿਲਾ ਦਿਵਸ ਹੈ ਜਿਹੜਾ, ਪਹਿਲਾਂ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀਗਾ। ਪਹਿਲਾਂ ਇਹਨੂੰ ਪਰਦੇ ਰਿਵਾਜ ਸੀਗਾ, ਜਿਹੜੀਆਂ ਔਰਤਾਂ ਸੀ ਉਹ ਪਰਦੇ ਦੇ ਵਿੱਚ ਰਹਿੰਦੀਆਂ ਸੀ। ਪਰ ਅੱਜ ਵਿਗਿਆਨ ਨੇ ਇੰਨੀ ਤਰੱਕੀ ਕਰ ਲਈ, ਸਾਨੂੰ ਪਰਦੇ ਦੇ ਵਿੱਚੋਂ ਨਿਕਲੇ ਹੈ। ਪਹਿਲਾਂ ਇਹ ਉੱਨੀ ਸੌ ਦਸ ਦੇ ਵਿੱਚ ਸ਼ੁਰੂ ਹੋਇਆ ਮਹਿਲਾ ਦਿਵਸ, ਹੌਲੀ ਹੌਲੀ ਇਹ ਉੱਨੀ ਸੌ ਚੌਦਾਂ ਦੇ ਵਿੱਚ ਨੌ ਅੱਠ ਤਰੀਕ ਅੱਠ ਮਾਰਚ ਉੱਨੀ ਸੌ ਚੌਦਾਂ ਨੂੰ ਇਹ ਜਰਮਨ ਦੇ ਵਿੱਚ ਮਨਾਇਆ ਗਿਆ। ਅੱਜ ਸਾਰੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ 'ਚ, ਬਾਹਰਲੇ ਮੁਲਕਾਂ 'ਚ ਹੈ। ਪਰ ਅਸੀਂ ਆਜ਼ਾਦ ਨਹੀਂ ਹਾਂਗੇ, ਅਸੀਂ ਆਜ਼ਾਦ ਨਹੀਂ। ਸਾਡਾ ਅੱਜ ਸਾਡੀ ਲੜਾਈ ਚੱਲ ਰਹੀ ਹੈ, ਅਸੀਂ ਭੁੱਖ ਹੜਤਾਲਾਂ ਕਰ ਰਹੇ ਹਾਂ, ਚੁੱਲ੍ਹੇ ਚੁੱਲ੍ਹੇ ਦੀ ਲੜਾਈ ਹੈ। ਜਿਹੜੀਆਂ ਸਾਡੇ ਖੇਤਾਂ ਦੀਆਂ ਫਸਲਾਂ ਹੁੰਦੀਆਂ ਨੇ, ਉਹ ਸਾਨੂੰ ਜੋ ਮਾਰਕੀਟ 'ਚ ਲੈਣੇ ਹੈ ਚੌਗਣੇ ਭਾਅ 'ਤੇ ਮਿਲਦੀਆਂ ਨੇ। ਕੀ ਇਹ ਆਜ਼ਾਦੀ ਹੈ?
ਆਜ਼ਾਦੀ ਨਹੀਂ ਹੈਗੀ, ਭਗਵੰਤ ਮਾਨ ਦੇ ਲਾਰੇ ਨੇ। ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਉਹ ਫੇਲ ਹੋਈ ਸਰਕਾਰ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਜਿਹੜਾ ਕੁਝ ਮਿਲੇ, ਸਾਨੂੰ ਹੱਕ ਜਿਹੜੇ ਲੈਣੇ ਨੇ, ਹੱਕ ਲੈਣੇ ਨੇਗੇ, ਅਸੀਂ ਲੜ ਕੇ ਲੈਣੇ ਨੇਗੇ। ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਏਕੇ 'ਚ ਰਹੋ, ਇਕੱਠੇ ਹੋ ਕੇ ਸਭ ਕੁਝ ਲੈ ਲਾ।
ਕੱਲ੍ਹ ਮੀਟਿੰਗ ਕਰਕੇ ਫੈਸਲਾ ਕੀਤਾ ਵੀ ਅੱਜ ਅੱਠ ਤਰੀਕ ਵਾਲੇ ਦਿਨ, ਅੱਠ ਮਾਰਚ ਦੇ ਦਿਨ ਕੌਮਾਂਤਰੀ ਮਹਿਲਾ ਦਿਵਸ ਨੂੰ ਸਮਰਪਿਤ ਇਹ ਦਿਨ ਅਸੀਂ ਬਰਨਾਲੇ ਦੇ ਵਿੱਚ ਅੱਜ ਮਨਾਇਆ, ਜਿਹਦੇ ਵਿੱਚ ਔਰਤਾਂ ਦੀ ਪੰਜ ਸੱਤ ਹਜ਼ਾਰ ਦੀ ਗਿਣਤੀ ਸ਼ਾਮਲ ਹੋਊਗੀ। ਤੁਹਾਡੇ ਸਾਹਮਣੇ ਔਰਤਾਂ ਦੀ ਵੱਡੀ ਗਿਣਤੀ ਆ ਵੀ ਗਈ ਹੈ ਤੇ ਬਾਕੀ ਰਹਿੰਦੀਆਂ ਨੇ ਹੋਰ ਆ ਜਾਣ। ਚੌਦਾਂ ਤਰੀਕ ਦੀ ਤਿਆਰੀ ਅਸੀਂ ਆਏ ਆ ਵੀ ਅਸੀਂ ਕੀਤਾ, ਅਸੀਂ ਲਗਭਗ ਦੋ ਸੌ ਬੱਸ ਲੈ ਕੇ ਜਾਣ ਦਾ ਪਲਾਨ ਬਣਾਇਆ, ਜਿਹਦੇ ਵਿੱਚ ਲਗਭਗ ਦਸ ਹਜ਼ਾਰ ਬੰਦਾ ਹੋ ਸਕਦਾ ਸਾਡਾ, ਉਹਦੀ ਸਾਡੀ ਤਿਆਰੀ ਹੈ। ਤੇ ਨਾਲ ਅਸੀਂ ਬੱਸਾਂ ਦੇ ਵਿੱਚ ਆਪਣਾ ਰਾਸ਼ਨ ਪਾਣੀ, ਚਾਹ ਪਾਣੀ ਦਾ ਪ੍ਰਬੰਧ ਦਾ ਨਾਲ ਲੈ ਕੇ ਜਾਣ ਦਾ ਸਾਰਾ ਪਲਾਨ ਬਣਾਇਆ ਤੇ ਔਰਤਾਂ ਦੀ ਵੱਡੀ ਗਿਣਤੀ ਸ਼ਾਮਲ ਕਰਾਂਗੇ ਇਹਦੇ ਵਿੱਚ ਅਸੀਂ। ਉਹਦੀ ਅਸੀਂ ਕੱਲ੍ਹ ਜ਼ੋਰਦਾਰ ਤਿਆਰੀ 'ਚ ਲੱਗੇ ਹੋਏ ਹਾਂ ਤੇ ਤੇਰਾਂ ਤਰੀਕ ਨੂੰ ਇਹ ਅਸੀਂ ਬੁਢਲਾਡੇ ਦੇ ਨੇੜੇ ਕਿਸੇ ਸ਼ਹਿਰ 'ਚ ਉੱਥੇ ਇਕੱਠੇ ਹੋਣਾ ਜਾਂ ਕਿਸੇ ਥਾਂ ਮੱਥ ਕੇ ਉੱਧਰ ਅਸੀਂ ਕਰਾਂਗੇ। ਇਸ ਰਸਤੇ ਅਸੀਂ ਜਾਵਾਂਗੇ ਰੱਤੀ ਵਾਲੇ ਦਾ। ਦਸ ਤਰੀਕ ਨੂੰ ਅਸੀਂ ਸਕੀਮ ਬਣਾਈ ਹੈ, ਅਸੀਂ ਚਾਰ ਚਾਰ ਜਥੇਬੰਦੀਆਂ ਦਾ ਤਾਂ ਪ੍ਰੋਗਰਾਮ ਆ ਗਿਆ, ਇੱਕ ਜਥੇਬੰਦੀ ਦੀ ਹੋਰ ਸੰਭਾਵਨਾ ਆਉਣ ਦੀ। ਚਾਰ ਜਥੇਬੰਦੀਆਂ ਨੇ ਬਾਰਾਂ ਤੋਂ ਚਾਰ ਵਜੇ ਤੱਕ ਜਿਹੜਾ ਸਰਕਾਰ ਨੇ ਰਾਹ ਰੋਕਿਆ ਹੋਇਆ ਤੇ ਜ਼ਬਰ ਕੀਤਾ ਅੰਦੋਲਨ ਦੇ ਉੱਤੇ, ਉਹਦੇ ਰੋਸ ਵਜੋਂ ਅਸੀਂ ਉਹ ਪ੍ਰਦਰਸ਼ਨ ਕਰ ਰਹੇ ਹਾਂ। ਐਮ ਐਸ ਪੀ ਦਾ ਤਾਂ ਅਸੀਂ ਗਰੰਟੀ ਕਾਨੂੰਨ ਦੀ ਮੰਗ ਕਰਦੇ ਹਾਂ, ਇਹ ਪਹਿਲਾਂ ਤੋਂ ਮੰਗ ਹੈ ਸਾਡੀ, ਦਿੱਲੀ ਮੋਰਚੇ ਦੇ ਵਿੱਚ ਹੀ ਮੰਗ ਹੈ, ਉਹ 'ਤੇ ਅਸੀਂ ਸੰਘਰਸ਼ ਕਰ ਰਹੇ ਹਾਂ। ਦੇਖਿਆ ਹੋਵੇ ਜੀ, ਦੇਖ ਰਹੇ ਹਾਂ ਵੀ ਸਰਕਾਰ ਲਾਰੇ ਲੱਪੇ ਲਾ ਰਹੀ ਹੈ, ਉਹ ਉਸ ਗੱਲ ਤੇ ਆ ਨਹੀਂ ਰਹੀ ਜਿਹੜੀ ਗੱਲ ਤੇ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ। ਅਸਲ ਇਹ ਗੱਲ ਐਮ ਐਸ ਪੀ ਦੀ ਗਰੰਟੀ ਕਾਨੂੰਨ ਵਾਲੀ ਗੱਲ ਐਮ ਐਸ ਪੀ ਵਿਸ਼ਵ ਵਪਾਰ ਸੰਸਥਾ ਦੇ ਸਮਝੌਤੇ ਨਾਲ ਜੁੜੀ ਹੋਈ ਹੈ। ਉਹ ਸਾਨੂੰ ਸਬਸਿਡੀਆਂ ਕੱਟ ਰਹੇ ਨੇ, ਸਾਡੀ ਸਰਕਾਰੀ ਮੰਡੀ ਖਤਮ ਕਰਕੇ ਕਾਰਪੋਰੇਟਰ ਦੇ ਹਵਾਲੇ ਕਰਨਾ ਚਾਹੁੰਦੇ ਨੇ। ਉਹ ਜਿੰਨੇ ਆ ਸਾਡੇ ਪਬਲਿਕ ਸੈਕਟਰ ਹੈ, ਇਹ ਫੂਡ ਸੁਰੱਖਿਆ ਵਾਲਾ ਮਸਲਾ, ਇਹ ਸਾਰਾ ਕਾਰਪੋਰੇਟ ਦੇ ਹੱਥਾਂ 'ਚ ਦੇਣਾ ਚਾਹੁੰਦੇ ਨੇ ਤੇ ਅਸੀਂ ਇਹਨੂੰ ਸਰਕਾਰੀ ਰੱਖਣਾ ਚਾਹੁੰਦੇ ਹਾਂ। ਇਹ ਕਿਸਾਨਾਂ ਦੀ ਲੜਾਈ ਹੈ, ਇਸ ਕਰਕੇ ਤੇ ਇਹ ਵੱਡੀ ਲੜਾਈ ਹੈ, ਇਹ ਲੰਮਾ ਟਾਈਮ ਚੱਲੂ। ਦਿੱਲੀ ਵਿੱਚ ਰਣ ਰਣਨੀਤੀ ਕਿਹੋ ਜਿਹੀ ਰਹਿਣੀ ਹੈ? ਦਿੱਲੀ ਦੇ ਵਿੱਚ ਰਣਨੀਤੀ ਕਾਹਦੀ ਹੁੰਦੀ ਹੈ? ਸੰਘਰਸ਼ ਹੈ, ਸੰਘਰਸ਼ ਦੇ ਵਿੱਚ ਰਣਨੀਤੀ ਜਿਹੜੀ ਆਪਦੇ ਮੰਗਾਂ ਦੇ ਆਧਾਰ ਤੇ ਹੁੰਦੀ ਹੁੰਦੀ ਹੈ, ਉਹੀ ਕਰਾਂਗੇ।